ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬਾਣੀ ਪੜ੍ਹਦੇ ਪੜ੍ਹਦੇ ਇੱਕ ਪਾਠੀ ਸਿੰਘ ਸੋ ਗਿਆ। ਗੁਰੂ ਗ੍ਰੰਥ ਸਾਹਿਬ ਤੇ ਸਿਰ ਰੱਖ ਕੇ ਇਹ ਪਾਠੀ ਸਿੰਘ ਸੁੱਤਾ ਹੋਇਆ ਦਿਖਾਈ ਦਿੱਤਾ, ਜਿਸ ਦੀ ਕਿ ਹੁਣ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਇਸ ਵੀਡੀਓ ਨੂੰ ਲੈ ਕੇ ਹੁਣ ਸਤਕਾਰ ਕਮੇਟੀ ਦੇ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ ਤੇ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਗੱਲ ਆਖੀ ਹੈ। ਤਾਂ ਮੰਜੀ ਸਾਹਿਬ ਵੱਲ ਵੀ ਪੈਰ ਕਰਕੇ ਸੌਣ ਦੇ ਇਸ ਪਾਠੀ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਸ ਦੀ ਕਿ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਜਗਰਾਉਂ ਦੇ ਗੁਰਦੁਆਰਾ ਨਾਨਕਸਰ ਦੇ ਸੀਸ ਮਹਿਲ ਵਿੱਚ ਇੱਕ ਪਾਠੀ ਸਿੰਘ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਤਕਾਰ ਕਮੇਟੀ ਵੱਲੋਂ ਸਾਹਮਣੇ ਲਿਆਂਦਾ ਗਿਆ, ਜਿਸ ਦੇ ਚੱਲਦੇ ਉਹਨਾਂ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਥਾਣਾ ਸਿਟੀ ਜਗਰਾਉਂ ਵਿਖੇ ਦਿੱਤੀ ਗਈ ਹੈ ਤੇ ਜਲਦੀ ਇਸ ਮਾਮਲੇ ਵਿੱਚ ਕਾਰਵਾਈ ਨਾ ਕਰਨ ਤੇ ਸਤਕਾਰ ਕਮੇਟੀ ਦੇ ਸਿੰਘਾਂ ਵੱਲੋਂ ਪੁਲਿਸ ਨਾਲ ਵੀ ਦੋ ਦੋ ਹੱਥ ਕੀਤੇ ਜਾਣ ਦੀ ਗੱਲ ਕਹੀ ਹੈ। ਸਤਕਾਰ ਕਮੇਟੀ ਵੱਲੋਂ ਜਾਰੀ ਕੀਤੀ ਗਈ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੁਰਦੁਆਰਾ ਦੇ ਸੀਸ ਮਹਿਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਇੱਕ ਪਾਠੀ ਸਿੰਘ ਸੁੱਤਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਨਸ਼ੇ ਦੀ ਹਾਲਤ ਦੇ ਵਿੱਚ ਹੈ ਜਾਂ ਫਿਰ ਨੀਂਦ ਦੇ ਵਿੱਚ, ਇਹ ਜਾਂਚ ਦਾ ਵਿਸ਼ਾ ਹੈ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪਾਠੀ ਸਿੰਘ ਮੰਜੀ ਸਾਹਿਬ ਵੱਲ ਪੈਰ ਕਰਕੇ ਵੀ ਸੁੱਤਾ ਹੋਇਆ ਸੀ, ਪਰ ਹੁਣ ਇਸ ਸਭ ਨੂੰ ਲੈ ਕੇ ਪੁਲਿਸ ਨੂੰ ਇੱਕ ਲਿਖਤੀ ਤੌਰ ਦੇ ਉੱਤੇ ਸਤਕਾਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਜਾਵੇ। ਤਾਂ ਦੱਸ ਦਈਏ ਕਿ ਗੁਰਦੁਆਰਾ ਨਾਨਕਸਰ ਦੇ ਵਿੱਚ ਇਹ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।
ਦੇਖੋ ਜੀ, ਸਾਨੂੰ ਕਹਿੰਦਿਆਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ। ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿੱਚ ਕੁਝ ਪਾਠੀ ਬਿਰਤੀ ਦੇ ਵਿਅਕਤੀਆਂ ਵੱਲੋਂ ਬੇਅਦਬੀ ਕੀਤੀ ਗਈ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ, ਸੌਂ ਜਾਣਾ, ਘਰਾੜੇ ਮਾਰਨੇ, ਮੰਜੀ ਸਾਹਿਬ ਵੱਲ ਨੂੰ ਲੱਤਾਂ ਕਰਨੀਆਂ, ਪੈਰ ਕਰਨੇ, ਇਹੋ ਜਿਹੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ।
ਜੀ। ਜੀ।
ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ, ਬਾਕੀ ਸਾਰੇ ਬਲਜੀਤ ਸਿੰਘ ਹੁਣੀ, ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉਂ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ?
ਬਿਲਕੁਲ ਉਹਦੇ ਤੱਥ ਹੈਗੇ ਆ, ਵੀਡੀਓ ਹੈਗੀਆਂ, ਫੋਟੋ ਹੈਗੀਆਂ, ਸਾਰਾ ਕੁਝ ਹੈ।
ਜੀ। ਤੇ ਫਿਰ ਜਿਹੜੇ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹਨਾਂ ਨਾਲ ਸੰਪਰਕ ਸਾਧਣਾ ਚਾਹਿਆ ਜੀ ਤੁਸੀਂ?
ਬਿਲਕੁਲ, ਇਹਨਾਂ ਨੇ ਵੀਰ ਹੁਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ। ਉਹਨਾਂ ਨੇ ਅੱਜ ਗਿਆਰਾਂ ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂਸਰ ਕੌਂਕੇ ਸਾਹਿਬ ਆਪਣਾ ਇਕੱਠ, ਪਰ ਉਹ ਉਹਦੇ ਵਿੱਚ ਆਏ ਨਹੀਂ ਹੈ।
ਬਾਬਾ ਜੀ,
ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ ਮੁੱਖ ਪ੍ਰਬੰਧਕ ਹੈਗੇ ਖੰਡ ਸੀਸ ਸੀਸ ਮਹਿਲ ਦੇ। ਹਾਂਜੀ
ਬਾਬਾ ਜੀ, ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਸਿਰਫ ਦਰਖਾਸਤ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਜੀ।
ਜੀ।
ਇਹਦੇ ਸੰਬੰਧ ਦੇ ਵਿੱਚ ਥੋ- ਆਪਣੀ ਜਿਹੜੀ ਜਥੇਬੰਦੀ ਆ, ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ?
ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ। ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ, ਇਸ ਦੇ ਉੱਤੇ ਅਸੀਂ ਤਤਪਰ ਰਹਾਂਗੇ, ਕਾਰਵਾਈ ਕਰਵਾਵਾਂਗੇ।
ਜੀ, ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਬਾਬਾ ਜੀ?
ਸਰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ, ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਆ।
ਜੀ ਜੀ। ਠੀਕ ਹੈ ਜੀ। ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਤੁਸੀਂ?
ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ।
ਦਿੱਤਾ ਐਸਐਚਓ ਨੇ ਕੀ ਕਿਹਾ ਜੀ?
ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ, ਮੇਰੀ ਡਿਊਟੀ ਲੱਗੀ ਹੋਈ ਆ, ਫੋਰਸ ਦਾ ਇਸ਼ੂ ਹੈਗਾ, ਕਿਤੇ ਸਿਕਿਉਰਿਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ 'ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ।
ਜੀ, ਠੀਕ ਹੈ ਜੀ ਬਾਬਾ, ਧੰਨਵਾਦ।
ਫਰਦਰ ਕੋਈ ਕਾਰਵਾਈ ਜਿਵੇਂ ਪਹਿਲੀਆਂ ਹੋਈਆਂ ਉਹਨਾਂ 'ਚ ਕੋਈ ਡਿਲੇ ਕਰ ਜਾਂਦੇ ਆ ਇਹ, ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ ਇੱਦਾਂ ਦੀ ਕੋਈ?
ਦੇਖੋ ਜੀ, ਇਹ ਤਾਂ ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕੀ ਕਰਨਾ। ਬੇਅਦਬੀ ਕਰਤੀ ਆ ਨਾਨਕਸਰੀਆਂ ਨੇ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ, ਤੇ ਜੇ ਇਹ ਉਹਨਾਂ ਨੂੰ ਬਚਾਉਣਗੇ ਫਿਰ ਪੁਲਿਸ ਤੇ ਅਸੀਂ ਸਿੱਖ ਜਥੇਬੰਦੀਆਂ ਇੱਕ ਦੂਜੇ ਨਾਲ ਝਗੜਾਂਗੇ। ਉਹ ਝਗੜਾ ਇਹਨਾਂ ਨੇ ਕਰਵਾਉਣਾ ਕਿ ਉਹ ਤੋਂ ਬਚਣਾ, ਕਾਰਵਾਈ ਕਰਨੀ, ਇਹ ਪੁਲਿਸ ਪ੍ਰਸ਼ਾਸਨ ਦੇ ਹੱਥ 'ਚ ਆ।
ਗੁਰਦੁਆਰਾ ਨਾਨਕਸਰ ਸਾਹਿਬ ਦੇ ਵਿੱਚ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਬਾਣੀ ਪੜ੍ਹਦੇ ਪੜ੍ਹਦੇ ਇੱਕ ਪਾਠੀ ਸਿੰਘ ਸੋ ਗਿਆ। ਗੁਰੂ ਗ੍ਰੰਥ ਸਾਹਿਬ ਤੇ ਸਿਰ ਰੱਖ ਕੇ ਇਹ ਪਾਠੀ ਸਿੰਘ ਸੁੱਤਾ ਹੋਇਆ ਦਿਖਾਈ ਦਿੱਤਾ, ਜਿਸ ਦੀ ਕਿ ਹੁਣ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਇਸ ਵੀਡੀਓ ਨੂੰ ਲੈ ਕੇ ਹੁਣ ਸਤਿਕਾਰ ਕਮੇਟੀ ਦੇ ਵੱਲੋਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ ਤੇ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਗੱਲ ਆਖੀ ਹੈ। ਤਾਂ ਮੰਜੀ ਸਾਹਿਬ ਵੱਲ ਵੀ ਪੈਰ ਕਰਕੇ ਸੌਣ ਦੇ ਇਸ ਪਾਠੀ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਨੇ, ਜਿਸ ਦੀ ਕਿ ਵੀਡੀਓ ਹੁਣ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤਾਂ ਜਗਰਾਉਂ ਦੇ ਗੁਰਦੁਆਰਾ ਨਾਨਕਸਰ ਦੇ ਸੀਸ ਮਹਿਲ ਵਿੱਚ ਇੱਕ ਪਾਠੀ ਸਿੰਘ ਦੇ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦਾ ਮਾਮਲਾ ਸਤਿਕਾਰ ਕਮੇਟੀ ਵੱਲੋਂ ਸਾਹਮਣੇ ਲਿਆਂਦਾ ਗਿਆ, ਜਿਸ ਦੇ ਚੱਲਦੇ ਉਹਨਾਂ ਵੱਲੋਂ ਇਸ ਮਾਮਲੇ ਦੀ ਸ਼ਿਕਾਇਤ ਥਾਣਾ ਸਿਟੀ ਜਗਰਾਉਂ ਵਿਖੇ ਦਿੱਤੀ ਗਈ ਹੈ ਤੇ ਜਲਦੀ ਇਸ ਮਾਮਲੇ ਵਿੱਚ ਕਾਰਵਾਈ ਨਾ ਕਰਨ ਤੇ ਸਤਿਕਾਰ ਕਮੇਟੀ ਦੇ ਸਿੰਘਾਂ ਵੱਲੋਂ ਪੁਲਿਸ ਨਾਲ ਵੀ ਦੋ ਦੋ ਹੱਥ ਕੀਤੇ ਜਾਣ ਦੀ ਗੱਲ ਕਹੀ ਹੈ। ਸਤਿਕਾਰ ਕਮੇਟੀ ਵੱਲੋਂ ਜਾਰੀ ਕੀਤੀ ਗਈ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਗੁਰਦੁਆਰਾ ਦੇ ਸੀਸ ਮਹਿਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਇੱਕ ਪਾਠੀ ਸਿੰਘ ਸੁੱਤਾ ਹੋਇਆ ਦਿਖਾਈ ਦੇ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਨੇ। ਕਿਹਾ ਜਾ ਰਿਹਾ ਕਿ ਹੋ ਸਕਦਾ ਹੈ ਨਸ਼ੇ ਦੀ ਹਾਲਤ ਦੇ ਵਿੱਚ ਹੈ ਜਾਂ ਫਿਰ ਨੀਂਦ ਦੇ ਵਿੱਚ, ਇਹ ਜਾਂਚ ਦਾ ਵਿਸ਼ਾ ਹੈ। ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪਾਠੀ ਸਿੰਘ ਮੰਜੀ ਸਾਹਿਬ ਵੱਲ ਪੈਰ ਕਰਕੇ ਵੀ ਸੁੱਤਾ ਹੋਇਆ ਸੀ, ਪਰ ਹੁਣ ਇਸ ਸਭ ਨੂੰ ਲੈ ਕੇ ਪੁਲਿਸ ਨੂੰ ਇੱਕ ਲਿਖਤੀ ਤੌਰ ਦੇ ਉੱਤੇ ਸਤਿਕਾਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਇਸ ਨੂੰ ਲੈ ਕੇ ਹੁਣ ਕਾਰਵਾਈ ਕੀਤੀ ਜਾਵੇ। ਤਾਂ ਦੱਸ ਦਈਏ ਕਿ ਗੁਰਦੁਆਰਾ ਨਾਨਕਸਰ ਦੇ ਵਿੱਚ ਇਹ ਬੇਅਦਬੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ।
ਦੇਖੋ ਜੀ, ਸਾਨੂੰ ਕਹਿੰਦਿਆਂ ਨੂੰ ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਆ ਕਿ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਆਏ ਦਿਨ ਕੋਈ ਨਾ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ। ਪਿਛਲੇ ਦਿਨੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਵਿੱਚ ਕੁਝ ਪਾਠੀ ਬਿਰਤੀ ਦੇ ਵਿਅਕਤੀਆਂ ਵੱਲੋਂ ਬੇਅਦਬੀ ਕੀਤੀ ਗਈ ਆ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਉੱਤੇ ਆਪਣੀ ਉਲਟੀ ਵਰਗਾ ਕਰਨਾ, ਸੌਂ ਜਾਣਾ, ਘਰਾੜੇ ਮਾਰਨੇ, ਮੰਜੀ ਸਾਹਿਬ ਵੱਲ ਨੂੰ ਲੱਤਾਂ ਕਰਨੀਆਂ, ਪੈਰ ਕਰਨੇ, ਇਹੋ ਜਿਹੀਆਂ ਊਣਤਾਈਆਂ ਦੀਆਂ ਜਿਹੜੀਆਂ ਸਾਡੇ ਕੋਲ ਆਏ ਸੀ।
ਜੀ ਜੀ ਜੀ।
ਇਹ ਵੀਰ ਭਾਈ ਤਰਲੋਚਨ ਸਿੰਘ ਹੁਣੀ, ਬਾਕੀ ਸਾਰੇ ਬਲਜੀਤ ਸਿੰਘ ਹੁਣੀ, ਸਾਰੇ ਇਕੱਠੇ ਹੋ ਕੇ ਅੱਜ ਇਸ ਬੇਅਦਬੀ ਨੂੰ ਨਾ ਸਹਾਰਦੇ ਹੋਏ ਅੱਜ ਇੱਥੇ ਥਾਣਾ ਸਿਟੀ ਜਗਰਾਉਂ ਵਿਖੇ ਦਰਖਾਸਤ ਦਿੱਤੀ ਹੈ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਾਬਾ ਜੀ, ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹਦਾ ਕੋਈ ਆਪਣੇ ਕੋਲੇ ਤੱਥ ਹੈਗਾ ਜੀ?
ਬਿਲਕੁਲ ਉਹਦੇ ਤੱਥ ਹੈਗੇ ਆ, ਵੀਡੀਓ ਹੈਗੀਆਂ, ਫੋਟੋ ਹੈਗੀਆਂ, ਸਾਰਾ ਕੁਝ ਹੈ।
ਜੀ। ਤੇ ਫਿਰ ਜਿਹੜੇ ਗੁਰਦੁਆਰਾ ਸਾਹਿਬ ਦੇ ਮੁਖੀ ਆ, ਉਹਨਾਂ ਨਾਲ ਸੰਪਰਕ ਸਾਧਣਾ ਚਾਹਿਆ ਜੀ ਤੁਸੀਂ?
ਬਿਲਕੁਲ, ਇਹਨਾਂ ਨੇ ਵੀਰ ਹੁਣਾਂ ਨੇ ਉਹਨਾਂ ਨਾਲ ਸੰਪਰਕ ਸਾਧਿਆ ਸੀਗਾ। ਉਹਨਾਂ ਨੇ ਅੱਜ ਗਿਆਰਾਂ ਵਜੇ ਦਾ ਆਪਾਂ ਰੱਖਿਆ ਸੀਗਾ ਗੁਰਦੁਆਰਾ ਗੁਰੂਸਰ ਕੌਂਕੇ ਸਾਹਿਬ ਆਪਣਾ ਇਕੱਠ, ਪਰ ਉਹ ਉਹਦੇ ਵਿੱਚ ਆਏ ਨਹੀਂ ਹੈ।
ਬਾਬਾ ਜੀ,
ਕਿਹੜੇ ਕਿਹੜੇ ਬਾਬੇ ਨਾਲ ਕੀਤੀ ਸੀ ਜੀ?
ਸਤਨਾਮ ਸਿੰਘ ਨਾਂ ਦੇ ਇੱਕ ਹੈਗੇ ਸੀ, ਮੁੱਖ ਮ- ਪ੍ਰਬੰਧਕ ਹੈਗੇ ਖੰਡ ਸੀਸ ਸੀਸ ਮਿਲ ਦੇ।
ਮੁੱਖ ਮੁੱਖ ਜਿਹੜਾ ਪ੍ਰਬੰਧਕ ਸੀਸ ਮਹਿਲ ਦਾ ਜਿਹੜਾ ਮੁੱਖ ਪ੍ਰਬੰਧਕ ਹੈ, ਉਹ ਸਤਨਾਮ ਸਿੰਘ।
ਹਾਂਜੀ।
ਬਾਬਾ ਜੀ, ਆਏ ਦਿਨ ਨਾਨਕਸਰ ਦੀ ਧਰਤੀ ਤੇ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਪਰ ਸਿਰਫ ਦਰਖਾਸਤ ਤੱਕ ਹੀ ਸੀਮਿਤ ਹੋ ਕੇ ਰਹਿ ਜਾਂਦੀਆਂ ਜੀ।
ਜੀ।
ਇਹਦੇ ਸੰਬੰਧ ਦੇ ਵਿੱਚ ਥੋੜ੍ਹਾ ਆਪਣੀ ਜਿਹੜੀ ਜਥੇਬੰਦੀ ਆ, ਕੋਈ ਠੋਸ ਕਦਮ ਕਿਉਂ ਨਹੀਂ ਚੱਕ ਰਹੀ ਹੈਗੀ ਜੀ?
ਬਿਲਕੁਲ ਠੋਸ ਕਦਮ ਚੱਕਿਆ ਜਾਊਗਾ ਜੀ। ਪਿਛਲੀਆਂ ਦੀ ਅਸੀਂ ਕਿਸੇ ਦੀ ਕੋਈ ਗੱਲ ਨਹੀਂ ਕਰ ਸਕਦੇ, ਇਸ ਅ, ਦੇ ਉੱਤੇ ਅਸੀਂ ਤਤਪਰ ਰਹਾਂਗੇ, ਕਾਰਵਾਈ ਕਰਵਾਵਾਂਗੇ।
ਜੀ ਜੀ, ਆਪਾਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਆ ਬਾਬਾ ਜੀ?
ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਹੀ ਸਾਰੇ ਸਿੰਘ ਹੈਗੇ ਆ, ਵਿੱਚ ਏਕਨੂਰ ਖਾਲਸਾ ਫੌਜ ਦੇ ਵੀ ਸਿੰਘ ਹੈਗੇ ਆ ਤੇ ਦਮਦਮੀ ਟਕਸਾਲ ਤੋਂ ਵੀ ਵੀਰ ਆਏ ਹੋਏ ਆ।
ਜੀ ਜੀ ਠੀਕ ਹੈ ਜੀ। ਹੁਣ ਤੁਸੀਂ ਲਿਖਤੀ ਦਰਖਾਸਤ ਦਿੱਤੀ ਹੈ ਜੀ ਥਾਣੇ ਦੇ ਵਿੱਚ?
ਬਿਲਕੁਲ ਲਿਖਤੀ ਦਰਖਾਸਤ ਦਿੱਤੀ ਹੈ ਜੀ।
ਠੀਕ ਹੈ ਬਾਈ ਜੀ, ਧੰਨਵਾਦ।
ਠੀਕ।
ਕੀ ਦਿੱਤਾ ਐਸਐਚਓ ਨੇ, ਕੀ ਕਿਹਾ ਜੀ?
ਐਸ ਨੇ ਕੀ ਭਰੋਸਾ ਦਿੱਤਾ ਜੀ?
ਐਸਐਚਓ ਸਾਹਿਬ ਨੇ ਸਾਨੂੰ ਕਿਹਾ ਕਿ ਮੈਂ ਬਿਜੀ ਆ, ਮੇਰੀ ਡਿਊਟੀ ਲੱਗੀ ਹੋਈ ਆ, ਫੋਰਸ ਦਾ ਇਸ਼ੂ ਹੈਗਾ, ਕਿਤੇ ਸਿਕਿਉਰਿਟੀ ਪਰਪਸ ਲਈ ਮੈਂ ਜਾ ਰਿਹਾ ਤੇ ਮੈਂ ਇੱਕ ਅੱਧੇ ਦਿਨ ਚ ਤੁਹਾਨੂੰ ਬੁਲਾ ਕੇ ਬਿਆਨ ਲੈ ਕੇ ਕਾਰਵਾਈ ਕਰਾਂਗਾ।
ਜੀ, ਠੀਕ ਹੈ ਜੀ ਬਾਬਾ ਜੀ, ਧੰਨਵਾਦ।
ਠੀਕ।
ਫਰਦਰ ਕੋਈ ਕਾਰਵਾਈ, ਜਿਵੇਂ ਪਹਿਲੀਆਂ ਹੋਈਆਂ ਉਹਨਾਂ 'ਚ ਕੋਈ ਡਿਲੇ ਕਰ ਜਾਂਦੇ ਆ ਇਹ, ਉਦੋਂ ਅਗੇਂਸਟ ਕੋਈ ਫਿਰ ਆਪਣਾ ਕੋਈ ਐਕਸ਼ਨ ਪਲਾਨ ਜਾਂ ਕੋਈ।